ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਸਾਰੇ ਠੀਕ ਠਾਕ ਹੋ? ਅੱਜ ਕੱਲ੍ਹ ਹਰ ਕੋਈ ਆਪਣੀ ਸਿਹਤ ਪ੍ਰਤੀ ਸੁਚੇਤ ਹੋ ਗਿਆ ਹੈ। ਤੇਜ਼ੀ ਨਾਲ ਵਧਦੇ ਵਜ਼ਨ ਤੋਂ ਪਰੇਸ਼ਾਨ ਲੋਕ ਇੰਨੀ ਦਿਨੀਂ ਆਪਣੀ ਸਿਹਤ ਦਾ ਬਹੁਤ ਧਿਆਨ ਰੱਖਣ ਲੱਗ ਪਏ ਹਨ। ਮੋਟਾਪਾ ਕਈ ਗੰਭੀਰ ਸਿਹਤ ਸਮੱਸਿਆਵਾਂ ਦਾ ਕਾਰਨ ਬਣ ਸਕਦਾ ਹੈ। ਇਸ ਲਈ ਇਹ ਜ਼ਰੂਰੀ ਹੈ ਕਿ ਸਮੇਂ ਸਿਰ ਤੇ ਕਾਬੂ ਪਾਇਆ ਜਾਵੇ ਤਾਂ ਜੋ ਕਿਸੇ ਗੰਭੀਰ ਬਿਮਾਰੀ ਤੋਂ ਬਚਿਆ ਜਾ ਸਕੇ। ਅਜਿਹੀ ਸਥਿਤੀ ਵਿੱਚ ਲੋਕ ਆਪਣੀ ਜ਼ਰੂਰਤ ਦੇ ਅਨੁਸਾਰ ਜਾਂ ਕਿਸੇ ਮਾਹਰ ਦੀ ਸਲਾਹ ਲੈ ਕੇ ਵੱਖ-ਵੱਖ ਕਿਸਮਾਂ ਦੀ ਖੁਰਾਕ ਦਾ ਪਾਲਣ ਕਰਦੇ ਹਨ। ਜੇ ਤੁਸੀਂ ਭਾਰ ਘਟਾਉਣਾ ਚਾਹੁੰਦੇ ਹੋ ਤਾਂ ਕੁਝ ਖੁਰਾਕ ਤੁਹਾਡੀ ਭੁੱਖ ਨੂੰ ਘਟਾਉਣ 'ਤੇ ਧਿਆਨ ਕੇਂਦਰਿਤ ਕਰਦੇ ਹਨ, ਜਦੋਂ ਕਿ ਕੁਝ ਤੁਹਾਡੀ ਚਰਬੀ, ਕੈਲਰੀ ਅਤੇ ਖੰਡ ਦੀ ਮਾਤਰਾ 'ਤੇ ਨਜ਼ਰ ਰੱਖਦੇ ਹਨ। ਹਾਲਾਂਕਿ ਇਹਨਾਂ ਸਭ ਮੁੱਖ ਟੀਚਾ ਭਾਰ ਘਟਾਉਣਾ ਹੈ। ਆਓ ਜਾਣਦੇ ਹਾਂ ਉਹ ਅਜਿਹੀਆਂ ਛੇ ਤਰ੍ਹਾਂ ਦੀਆਂ ਡਾਈਟ ਬਾਰੇ ਜਿਨ੍ਹਾਂ ਰਾਹੀਂ ਤੁਸੀਂ ਆਸਾਨੀ ਨਾਲ ਭਾਰ ਘਟਾ ਸਕਦੇ ਹੋ। ਨੰਬਰ ਇੱਕ, ਮੈਡੀਟੇਰੀਅਨ ਖੁਰਾਕ। ਇਹ ਸਬਜ਼ੀ ਇੱਕ ਭਾਰੀ ਖੁਰਾਕ ਹੈ ਅਤੇ ਇਹ ਮੀਟ ਦੀ ਖਪਤ ਨੂੰ ਘਟਾਉਂਦੀ ਹੈ, ਪਰ ਮਾਸਾਹਾਰੀ ਭੋਜਨ ਨੂੰ ਪੂਰੀ ਤਰ੍ਹਾਂ ਇਨਕਾਰ ਨਹੀਂ ਕਰਦੀ। ਇਸ ਖੁਰਾਕ ਵਿੱਚ ਚਿਕਨ ਦੀ ਬਜਾਏ ਮੱਛੀ ਖਾਣ ਦੀ ਸਲਾਹ ਦਿੱਤੀ ਜਾਂਦੀ ਹੈ ਅਤੇ ਸਾਬਤ ਅਨਾਜ, ਮੇਵੇ ਅਤੇ ਜੜੀ ਬੂਟੀਆਂ ਖਾਣ 'ਤੇ ਜ਼ੋਰ ਦਿੱਤਾ ਜਾਂਦਾ ਹੈ। ਨੰਬਰ ਦੋ, ਰਾਅ ਖੁਰਾਕ। ਰਾਅ ਫੂਡ ਡਾਈਟ ਵਿੱਚ ਕੱਚੇ ਅਤੇ ਗੈਰ ਪ੍ਰੋਸੈਸਡ ਭੋਜਨਾਂ ਦੇ ਸੇਵਨ 'ਤੇ ਜ਼ੋਰ ਦਿੰਦੀ ਹੈ। ਪੌਸ਼ਟਿਕ ਅਤੇ ਐਡਿਟਿਵ ਤੋਂ ਦੂਰ ਰਹਿਣ ਦੀ ਸਲਾਹ ਵੀ ਦਿੱਤੀ ਜਾਂਦੀ ਹੈ। ਇਸ ਨਾਲ ਭੋਜਨ ਵਿੱਚ ਪਿਊਰੀਨੋਜਨ ਦੀ ਮਾਤਰਾ ਘੱਟ ਜਾਂਦੀ ਹੈ। ਨੰਬਰ ਤਿੰਨ, ਘੱਟ ਕਾਰਬੋਹਾਈਡਰੇਟ ਖੁਰਾਕ। ਇਸ ਖੁਰਾਕ ਵਿੱਚ ਕਾਰਬੋਹਾਈਡਰੇਟ ਦੀ ਮਾਤਰਾ ਬਹੁਤ ਘੱਟ ਅਤੇ ਸੀਮਿਤ ਹੁੰਦੀ ਹੈ। ਇਸ ਨਾਲ ਊਰਜਾ ਦਾ ਮੁੱਖ ਸਰੋਤ ਕਾਰਬੋਹਾਈਡਰੇਟ ਦੀ ਬਜਾਏ ਸਰੀਰ ਵਿੱਚ ਮੌਜੂਦ ਚਰਬੀ ਬਣ ਜਾਂਦੀ ਹੈ ਅਤੇ ਭਾਰ ਘਟਣ ਵਿੱਚ ਮਦਦ ਮਿਲਦੀ ਹੈ। ਨੰਬਰ ਚਾਰ, ਇੰਟਰਮਿਟੈਂਟ ਵਰਤ। ਇੰਟਰਮਿਟੈਂਟ ਵਰਤ ਵਿੱਚ ਤੁਸੀਂ ਖਾਣ ਦੇ ਵਰਤ ਰੱਖਣ ਤੇ ਚੱਕਰ ਦੇ ਵਿਚਕਾਰ ਭੋਜਨ ਖਾਂਦੇ ਹੋ। ਇਹ ਕਈ ਕਿਸਮ ਦੇ ਹੁੰਦੇ ਹਨ, ਜਿਵੇਂ ਕਿ ਚਾਰ ਤੋਂ ਅੱਠ ਅਤੇ ਪੰਜ ਤੋਂ ਦੋ ਵੇਰੀਅਲ ਡਾਈਟ ਆਦਿ। ਹਰ ਕਿਸੇ ਦਾ ਵੱਖਰਾ ਪੈਮਾਨਾ ਹੈ। ਹਰ ਕਿਸੇ ਦਾ ਧਿਆਨ ਸੀਮਿਤ ਸਮੇਂ ਦੇ ਵਿੰਡੋ ਵਿੱਚ ਭੋਜਨ ਖਾਣ ਤੇ ਬਾਕੀ ਸਮਾਂ ਖਾਂਦੇ ਬਿਨਾਂ ਵਰਤ ਰੱਖਣ ਵੱਲ ਹੈ। ਭਾਰ ਘਟਾਉਣ ਦੇ ਨਾਲ ਨਾਲ ਇਹ ਕਈ ਬਿਮਾਰੀਆਂ ਤੋਂ ਵੀ ਬਚਾਉਂਦਾ ਹੈ। ਨੰਬਰ ਪੰਜ, ਪੌਦਾ ਆਧਾਰਿਤ ਖੁਰਾਕ। ਇਸ ਨੂੰ ਸ਼ਾਕਾਹਾਰੀ ਖੁਰਾਕ ਵੀ ਕਿਹਾ ਜਾਂਦਾ ਹੈ। ਇਹ ਸ਼ਾਕਾਹਾਰੀ ਖੁਰਾਕ ਦੀ ਇੱਕ ਕਿਸਮ ਹੈ ਜਿਸ ਵਿੱਚ ਲੋਕ ਮਾਸਾਹਾਰੀ ਭੋਜਨ ਦੇ ਨਾਲ ਨਾਲ ਆਂਡੇ ਅਤੇ ਡੇਅਰੀ ਉਤਪਾਦਾਂ ਦੀ ਵਰਤੋਂ ਨਹੀਂ ਕਰਦੇ। ਧੰਨਵਾਦ।